ਇਸ ਵੀਡੀਓ ਦੇ ਵਿੱਚ ਅਸੀਂ ਪਾਠ ਨੰਬਰ ਗਿਆਰਾਂ, history class twelve, ਬੰਦਾ ਸਿੰਘ ਬਹਾਦਰ ਦੇ ਬਾਰੇ ਪੜ੍ਹਾਂਗੇ। ਉਹਨਾਂ ਦੀ ਲਾਈਫ ਤੇ ਸਿੱਖ ਧਰਮ ਨੂੰ ਕੀ ਉਹਨਾਂ ਦਾ ਯੋਗਦਾਨ ਹੈ। ਤੋ ਇਹ ਟਰਮ ਵਨ ਦੇ ਸਿਲੇਬਸ ਦਾ ਲਾਸਟ ਚੈਪਟਰ ਹੈ। ਇਹਦੇ ਬਾਅਦ ਤੁਹਾਨੂੰ ਮੈਂ ਇਹਦੇ ਮਾਡਲ ਟੈਸਟ ਪੇਪਰ ਦੇ ਵੀ ਕੁਝ ਵੀਡੀਓ ਪ੍ਰੋਵਾਈਡ ਕਰਵਾਵਾਂਗਾ। ਤੋ ਚਲੋ ਸ਼ੁਰੂ ਕਰਦੇ ਹਾਂ। ਪਹਿਲਾ ਪ੍ਰਸ਼ਨ ਹੈ, ਬੰਦਾ ਸਿੰਘ ਬਹਾਦਰ ਦਾ ਜਨਮ ਕਦੋਂ ਹੋਇਆ ਸੀ? ਸੋਲਾਂ ਸੌ ਸੱਤਰ। ਬੰਦਾ ਸਿੰਘ ਬਹਾਦਰ ਦਾ ਜਨਮ ਕਿੱਥੇ ਹੋਇਆ ਸੀ? ਰਾਜੌਰੀ। ਬੰਦਾ ਸਿੰਘ ਬਹਾਦਰ ਦਾ ਮੁੱਢਲਾ ਨਾਮ ਕੀ ਸੀ? ਲక్ష్ਮਣ ਦੇਵ। ਬੰਦਾ ਸਿੰਘ ਬਹਾਦਰ ਦੇ ਪਿਤਾ ਦਾ ਨਾਮ ਕੀ ਸੀ? ਰਾਮਦੇਵ। ਬੰਦਾ ਸਿੰਘ ਬਹਾਦਰ ਬਿਰਾਗੀ ਕਿਉਂ ਬਣਿਆ? ਇੱਕ ਗਰਭਵਤੀ ਹਿਰਨ ਨੂੰ ਮਾਰਨ ਦੇ ਕਾਰਨ। ਬਿਰਾਗੀ ਬਣਨ ਤੋਂ ਬਾਅਦ ਬੰਦਾ ਸਿੰਘ ਬਹਾਦਰ ਨੇ ਆਪਣਾ ਨਾਮ ਕੀ ਰੱਖਿਆ? ਮਾਧੋ ਦਾਸ। ਨਾਸਿਕ ਵਿਖੇ ਬੰਦਾ ਸਿੰਘ ਬਹਾਦਰ ਦੀ ਮੁਲਾਕਾਤ ਕਿਸ ਜੋਗੀ ਨਾਲ ਹੋਈ? ਔਘੜਨਾਥ। ਬੰਦਾ ਸਿੰਘ ਬਹਾਦਰ ਦੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਮੁਲਾਕਾਤ ਕਿੱਥੇ ਹੋਈ? ਨੰਦੇੜ। ਬੰਦਾ ਸਿੰਘ ਬਹਾਦਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਕਦੋਂ ਮਿਲਿਆ? ਸਤਾਰਾਂ ਸੌ ਅੱਠ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਮਾਧੋ ਦਾਸ ਦਾ ਨਾਮ ਕੀ ਰੱਖਿਆ? ਬੰਦਾ ਸਿੰਘ ਬਹਾਦਰ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬੰਦਾ ਸਿੰਘ ਬਹਾਦਰ ਨੂੰ ਪੰਜਾਬ ਕਿਉਂ ਭੇਜਿਆ? ਮੁਗਲਾਂ ਦੇ ਅੱਤਿਆਚਾਰਾਂ ਦਾ ਬਦਲਾ ਲੈਣ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜੇ ਪੰਜ ਪਿਆਰਿਆਂ ਨੂੰ ਬੰਦਾ ਸਿੰਘ ਬਹਾਦਰ ਦੇ ਨਾਲ ਭੇਜਿਆ, ਉਹਨਾਂ ਵਿੱਚੋਂ ਕੌਣ ਸ਼ਾਮਲ ਨਹੀਂ ਸੀ? ਸਾਹਿਬ ਸਿੰਘ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬੰਦਾ ਸਿੰਘ ਬਹਾਦਰ ਨੂੰ ਪੰਜਾਬ ਵੱਲ ਕੂਚ ਕਰਨ ਤੋਂ ਪਹਿਲਾਂ ਕੀ ਆਦੇਸ਼ ਦਿੱਤਾ? ਸੱਚਾਈ ਦੇ ਵੱਲ ਚੱਲੇ, ਬ੍ਰਹਮਚਾਰੀ ਰਹੇ, ਆਪਣਾ ਵੱਖਰਾ ਧਰਮ ਸਥਾਪਿਤ ਨਾ ਕਰੇ, ਇਹ ਸਾਰੇ। ਬੰਦਾ ਸਿੰਘ ਬਹਾਦਰ ਨੇ ਆਪਣੇ ਸੈਨਿਕ ਕਾਰਨਾਮਿਆਂ ਦੀ ਸ਼ੁਰੂਆਤ ਕਦੋਂ ਕੀਤੀ? ਸਤਾਰਾਂ ਸੌ ਨੌ। ਬੰਦਾ ਸਿੰਘ ਬਹਾਦਰ ਨੇ ਆਪਣੇ ਸੈਨਿਕ ਕਾਰਨਾਮਿਆਂ ਦੀ ਸ਼ੁਰੂਆਤ ਕਿੱਥੋਂ ਕੀਤੀ? ਸੋਨੀਪਤ ਤੋਂ। ਬੰਦਾ ਸਿੰਘ ਬਹਾਦਰ ਦੀ ਪਹਿਲੀ ਮਹੱਤਵਪੂਰਨ ਜਿੱਤ ਕਿਹੜੀ ਸੀ? ਸਮਾਣਾ ਦੀ। ਬੰਦਾ ਸਿੰਘ ਬਹਾਦਰ ਨੇ ਸਮਾਣਾ 'ਤੇ ਹਮਲਾ ਕਿਉਂ ਕੀਤਾ? ਕਿਉਂਕਿ ਉੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਦੋ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਵਾਲੇ ਜਲਾਦ ਰਹਿੰਦੇ ਸਨ। ਬੰਦਾ ਸਿੰਘ ਬਹਾਦਰ ਦੇ ਸਮੇਂ ਕਪੂਰੀ ਦਾ ਸ਼ਾਸਕ ਕੌਣ ਸੀ? ਕਪੂਰੀ ਦਾ ਸ਼ਾਸਕ ਬੰਦਾ ਸਿੰਘ ਬਹਾਦਰ ਦੇ ਸਮੇਂ ਸੀ ਕਦਮੀਉਦੀਨ। ਬੰਦਾ ਸਿੰਘ ਬਹਾਦਰ ਦੀਆਂ ਜਿੱਤਾਂ ਦੇ ਦੌਰਾਨ ਹੇਠ ਲਿਖਿਆਂ ਵਿੱਚੋਂ ਕਿਸ ਸਥਾਨ ਦਾ ਨਾਮ ਕਤਲਗੜ੍ਹੀ ਪੈ ਗਿਆ? ਸਦੌੜਾ।
ਬੰਦਾ ਸਿੰਘ ਬਹਾਦਰ ਨੇ ਸਦੋੜਾ ਦੇ ਕਿਸ ਸ਼ਾਸਕ ਨੂੰ ਹਰਾਇਆ? ਉਸਮਾਨ ਖਾਨ। ਬੰਦਾ ਸਿੰਘ ਬਹਾਦਰ ਦੀ ਸਭ ਤੋਂ ਮਹੱਤਵਪੂਰਨ ਜਿੱਤ ਕਿਹੜੀ ਸੀ? ਸਰਹਿੰਦ ਦੀ। ਬੰਦਾ ਸਿੰਘ ਬਹਾਦਰ ਦੇ ਸਮੇਂ ਸਰਹਿੰਦ ਦਾ ਫੌਜਦਾਰ ਕੌਣ ਸੀ? ਵਜ਼ੀਰ ਖਾਂ। ਬੰਦਾ ਸਿੰਘ ਬਹਾਦਰ ਨੇ ਸਰਹਿੰਦ ਉੱਤੇ ਜਿੱਤ ਕਦੋਂ ਪ੍ਰਾਪਤ ਕੀਤੀ? ਸਤਾਰਾਂ ਸੌ ਦਸ। ਹੇਠ ਲਿਖਿਆਂ ਵਿੱਚੋਂ ਕਿਸ ਲੜਾਈ ਤੋਂ ਬਾਅਦ ਬੰਦਾ ਸਿੰਘ ਬਹਾਦਰ ਨੇ ਸਰਹਿੰਦ ਤੇ ਜਿੱਤ ਪ੍ਰਾਪਤ ਕੀਤੀ ਸੀ? ਚੱਪਰ ਚਿੜੀ ਦੀ ਲੜਾਈ। ਅਗਲਾ ਪ੍ਰਸ਼ਨ ਹੈ, ਬੰਦਾ ਸਿੰਘ ਬਹਾਦਰ ਨੇ ਕਿਸ ਨੂੰ ਸਰਹਿੰਦ ਦਾ ਸ਼ਾਸਕ ਨਿਯੁਕਤ ਕੀਤਾ? ਬਾਜ ਸਿੰਘ। ਬੰਦਾ ਸਿੰਘ ਬਹਾਦਰ ਨੇ ਕਿਸ ਨਗਰ ਦਾ ਨਾਮ ਬਦਲ ਕੇ ਭਾਗਨਗਰ ਰੱਖਿਆ? ਸਹਾਰਨਪੁਰ। ਬੰਦਾ ਸਿੰਘ ਬਹਾਦਰ ਦੀ ਰਾਜਧਾਨੀ ਦਾ ਨਾਮ ਕੀ ਸੀ? ਲੋਹਗੜ੍ਹ। ਬੰਦਾ ਸਿੰਘ ਬਹਾਦਰ ਨੇ ਆਪਣੀ ਰਾਜਧਾਨੀ ਲੋਹਗੜ੍ਹ ਵਿਖੇ ਸਥਾਪਿਤ ਕੀਤੀ। ਕੀ ਤੁਸੀਂ ਜਾਣਦੇ ਹੋ ਕਿ ਇਹ ਕਿਸ ਰਾਜ ਵਿੱਚ ਸਥਿਤ ਹੈ? ਹਰਿਆਣਾ। ਬੰਦਾ ਸਿੰਘ ਬਹਾਦਰ ਨੇ ਕਿਸ ਰਾਜ ਦੀ ਰਾਜਕੁਮਾਰੀ ਨਾਲ ਵਿਆਹ ਕਰਵਾਇਆ ਸੀ? ਚੰਬਾ। ਬੰਦਾ ਸਿੰਘ ਬਹਾਦਰ ਦੇ ਪੁੱਤਰ ਦਾ ਨਾਮ ਕੀ ਸੀ? ਅਜੇ ਸਿੰਘ। ਬੰਦਾ ਸਿੰਘ ਬਹਾਦਰ ਅਤੇ ਮੁਗਲਾਂ ਵਿਚਾਲੇ ਲੜੀ ਅੰਤਿਮ ਲੜਾਈ ਕਿਹੜੀ ਸੀ? ਗੁਰਦਾਸ ਨੰਗਲ ਦੀ ਲੜਾਈ। ਗੁਰਦਾਸ ਨੰਗਲ ਦੀ ਲੜਾਈ ਕਦੋਂ ਹੋਈ ਸੀ? ਸਤਾਰਾਂ ਸੌ ਪੰਦਰਾਂ। ਗੁਰਦਾਸ ਨੰਗਲ ਦੀ ਲੜਾਈ ਵਿੱਚ ਮੁਗਲ ਸੈਨਾ ਦਾ ਮੁੱਖ ਸੈਨਾਪਤੀ ਕਿਹੜਾ ਸੀ? ਅਬਦੁਸ ਸਮਦ ਖਾਂ। ਗੁਰਦਾਸ ਨੰਗਲ ਦੀ ਲੜਾਈ ਕਿਸ ਦੀ ਹਵੇਲੀ ਵਿੱਚ ਲੜੀ ਗਈ? ਦੁਨੀ ਚੰਦ ਦੀ। ਅਗਲਾ ਪ੍ਰਸ਼ਨ, ਗੁਰਦਾਸ ਨੰਗਲ ਦੀ ਲੜਾਈ ਦੇ ਦੌਰਾਨ ਬੰਦਾ ਸਿੰਘ ਬਹਾਦਰ ਦਾ ਸਾਥ ਕਿਸ ਨੇ ਛੱਡਿਆ? ਵਿਨੋਦ ਸਿੰਘ ਨੇ। ਮੁਗਲਾਂ ਦੇ ਕਿਸ ਲੜਾਈ ਦੇ ਦੌਰਾਨ ਬੰਦਾ ਸਿੰਘ ਬਹਾਦਰ ਨੂੰ ਗ੍ਰਿਫਤਾਰ ਕਰ ਲਿਆ ਗਿਆ? ਗੁਰਦਾਸ ਨੰਗਲ। ਮੁਗਲਾਂ ਨੇ ਬੰਦਾ ਸਿੰਘ ਬਹਾਦਰ ਨੂੰ ਕਦੋਂ ਗ੍ਰਿਫਤਾਰ ਕੀਤਾ? ਸਤਾਰਾਂ ਸੌ ਪੰਦਰਾਂ 'ਚ। ਬੰਦਾ ਸਿੰਘ ਬਹਾਦਰ ਕਿੱਥੇ ਸ਼ਹੀਦ ਕੀਤਾ ਗਿਆ ਸੀ? ਲਾਹੌਰ ਵਿਖੇ, ਸੋਰੀ, ਦਿੱਲੀ ਵਿਖੇ। ਬੰਦਾ ਸਿੰਘ ਬਹਾਦਰ ਨੂੰ ਕਦੋਂ ਸ਼ਹੀਦ ਕੀਤਾ? ਸਤਾਰਾਂ ਸੌ ਸੋਲਾਂ। ਬੰਦਾ ਸਿੰਘ ਬਹਾਦਰ ਕਿਸ ਮੁਗਲ ਬਾਦਸ਼ਾਹ ਦੇ ਆਦੇਸ਼ ਤੇ ਸ਼ਹੀਦ ਕੀਤਾ ਗਿਆ? ਫਰੁਖਸ਼ੀਅਰ ਫਰੁਖਸ਼ੀਅਰ। ਬੰਦਾ ਸਿੰਘ ਬਹਾਦਰ ਦੀ ਮੁੱਢਲੀ ਸਫਲਤਾ ਦਾ ਕਾਰਨ ਕੀ ਸੀ? ਬੰਦਾ ਸਿੰਘ ਬਹਾਦਰ ਦੀ ਯੋਗ ਕਾਰਵਾਈ, ਔਰੰਗਜ਼ੇਬ ਦੇ ਕਮਜ਼ੋਰ ਉੱਤਰਾਧਿਕਾਰੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਹੁਕਮਨਾਮੇ, ਇਹ ਸਾਰੇ। ਬੰਦਾ ਸਿੰਘ ਬਹਾਦਰ ਦੀ ਅੰਤਮ ਅਸਫਲਤਾ ਦਾ ਮੁੱਖ ਕਾਰਨ ਕੀ ਸੀ? ਮੁਗਲ ਸਾਮਰਾਜ ਦਾ ਸ਼ਕਤੀਸ਼ਾਲੀ ਹੋਣਾ, ਗੁਰਦਾਸ ਨੰਗਲ ਤੇ ਅਚਾਨਕ ਹਮਲਾ ਹੋਣਾ, ਬੰਦਾ ਸਿੰਘ ਬਹਾਦਰ ਅਤੇ ਵਿਨੋਦ ਵਿਚਾਲੇ ਮਤਭੇਦ।
ਹੇਠ ਲਿਖਿਆਂ ਵਿੱਚੋਂ ਕਿਹੜਾ ਮੁਗਲ ਬਾਦਸ਼ਾਹ ਬੰਦਾ ਸਿੰਘ ਬਹਾਦਰ ਦਾ ਸਮਕਾਲੀ ਨਹੀਂ ਸੀ? ਔਰੰਗਜ਼ੇਬ। ਪੰਜਾਬ ਵਿੱਚ ਜਗੀਰਦਾਰੀ ਪ੍ਰਥਾ ਦਾ ਅੰਤ ਕਿਸ ਨੇ ਕੀਤਾ? ਬੰਦਾ ਸਿੰਘ ਬਹਾਦਰ ਨੇ। ਇਸੇ ਤਰ੍ਹਾਂ ਖਾਲੀ ਥਾਵਾਂ ਦੇ ਪ੍ਰਸ਼ਨ ਵੀ ਆ ਸਕਦੇ ਆ। ਬੰਦਾ ਸਿੰਘ ਬਹਾਦਰ ਦਾ ਮੁੱਢਲਾ ਨਾਮ ਲਕਸ਼ਮਣ ਦੇਵ। ਬੰਦਾ ਸਿੰਘ ਬਹਾਦਰ ਬੈਰਾਗੀ ਕਿਉਂ ਬਣਿਆ? ਇੱਕ ਗਰਭਵਤੀ ਹਿਰਨ ਨੂੰ ਮਾਰਨ ਕਰਕੇ। ਬੈਰਾਗੀ ਬਣਨ ਤੋਂ ਬਾਅਦ ਬੰਦਾ ਸਿੰਘ ਬਹਾਦਰ ਨੇ ਨਾਮ ਕੀ ਰੱਖਿਆ? ਮਾਧੋ ਦਾਸ। ਬੰਦਾ ਸਿੰਘ ਬਹਾਦਰ ਦਾ ਦੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਮੁਲਾਕਾਤ ਜਿਹੜੀ ਹੈ ਕਿੱਥੇ ਹੋਈ? ਨੰਦੇੜ। ਬੰਦਾ ਸਿੰਘ ਬਹਾਦਰ ਨੇ ਆਪਣੇ ਸੈਨਿਕ ਕਾਰਨਾਮਿਆਂ ਦੀ ਸ਼ੁਰੂਆਤ ਸੋਨੀਪਤ ਤੋਂ ਕੀਤੀ। ਬੰਦਾ ਸਿੰਘ ਬਹਾਦਰ ਦੇ ਸਮੇਂ ਕਪੂਰੀ ਦਾ ਸ਼ਾਸਕ ਕਦਮੀਉਦੀਨ ਸੀ। ਬੰਦਾ ਸਿੰਘ ਬਹਾਦਰ ਦੀ ਸਭ ਤੋਂ ਮਹੱਤਵਪੂਰਨ ਜਿੱਤ ਸਰਹਿੰਦ ਦੀ। ਬੰਦਾ ਸਿੰਘ ਬਹਾਦਰ ਦੇ ਸਮੇਂ ਸਰਹਿੰਦ ਦਾ ਫੌਜਦਾਰ ਵਜ਼ੀਰ ਖਾਂ। ਬੰਦਾ ਸਿੰਘ ਬਹਾਦਰ ਦੀ ਰਾਜਧਾਨੀ ਲੋਹਗੜ੍ਹ। ਬੰਦਾ ਸਿੰਘ ਬਹਾਦਰ ਅਤੇ ਮੁਗਲਾਂ ਵਿਚਾਲੇ ਲੜੀ ਅੰਤਿਮ ਲੜਾਈ ਕਿਹੜੀ ਸੀ? ਗੁਰਦਾਸ ਨੰਗਲ। ਗੁਰਦਾਸ ਨੰਗਲ ਦੀ ਲੜਾਈ ਕਦੋਂ ਹੋਈ? ਸਤਾਰਾਂ ਸੌ ਪੰਦਰਾਂ। ਮੁਗਲਾਂ ਦੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਗ੍ਰਿਫਤਾਰ ਕੀਤਾ ਮੁਗਲਾਂ ਨੇ ਸਤਾਰਾਂ ਸੌ ਪੰਦਰਾਂ 'ਚ। ਬੰਦਾ ਸਿੰਘ ਬਹਾਦਰ ਨੂੰ ਗ੍ਰਿਫਤਾਰ ਕਰਨ ਸਮੇਂ ਸ਼ਹੀਦ ਕੀਤਾ ਗਿਆ ਦਿੱਲੀ ਵਿੱਚ। ਬੰਦਾ ਸਿੰਘ ਬਹਾਦਰ ਜੋ ਸ਼ਹੀਦ ਕਦੋਂ ਹੋਇਆ? ਸਤਾਰਾਂ ਸੌ ਸੋਲਾਂ। ਇਸੇ ਤਰ੍ਹਾਂ ਮੈਚਿੰਗ ਦੇ ਪ੍ਰਸ਼ਨ ਆ ਸਕਦੇ ਆ, ਜਿਸ ਤਰ੍ਹਾਂ ਇਹਦੇ ਵਿੱਚ ਡੀ ਆਪਸ਼ਨ ਸਹੀ ਹੈ। ਬੰਦਾ ਸਿੰਘ ਬਹਾਦਰ ਦਾ ਜਨਮ ਆਇਆ ਜੀ ਸਤਾਰਾਂ ਸੋਲਾਂ ਸੌ ਸੱਤਰ। ਬੰਦਾ ਸਿੰਘ ਬਹਾਦਰ ਦੇ ਸੈਨਿਕ ਕਾਰਨਾਮੇ ਦਾ ਆਰੰਭ ਹੋਇਆ ਸੀ ਸਤਾਰਾਂ ਸੌ ਨੌ। ਚੱਪੜ ਚਿੜੀ ਦੀ ਲੜਾਈ ਜੋ ਹੋਈ ਸੀ ਸਤਾਰਾਂ ਸੌ ਦਸ। ਗੁਰਦਾਸ ਨੰਗਲ ਦਾ ਯੁੱਧ ਹੋਇਆ ਸਤਾਰਾਂ ਸੌ ਪੰਦਰਾਂ। ਇਹਦੇ ਵਿੱਚੋਂ ਕਿਹੜਾ ਗੁੱਟ ਗਲਤ ਹੈ? ਇਹਦੇ ਵਿੱਚ ਏ ਏ ਤੇ ਬੀ ਗਲਤ ਹੈ। ਬੰਦਾ ਸਿੰਘ ਬਹਾਦਰ ਦੇ ਬਚਪਨ ਦਾ ਨਾਮ ਰਾਮਦੇਵ, ਇਹ ਗਲਤ ਹੈ, ਉਹਦਾ ਨਾਮ ਸੀ ਲਕਸ਼ਮਣ ਦੇਵ। ਬੀ, ਬੰਦਾ ਸਿੰਘ ਬਹਾਦਰ ਦੀ ਮਹੱਤਵਪੂਰਨ ਜਿੱਤ ਨੰਦੇੜ ਦੀ, ਇਹ ਵੀ ਗਲਤ ਹੈ। ਸਰਹਿੰਦ ਦੀ ਜਿੱਤ ਉਹਨਾਂ ਦੀ ਸਭ ਤੋਂ ਮਹੱਤਵਪੂਰਨ ਜਿੱਤ ਸੀ। ਸੋ ਵਿਦਿਆਰਥੀਓ, ਮੈਨੂੰ ਉਮੀਦ ਹੈ ਤੁਹਾਨੂੰ ਇਹ ਚੈਪਟਰ ਪੂਰੀ ਤਰ੍ਹਾਂ ਸਮਝ ਆ ਗਿਆ ਹੋਵੇਗਾ। ਇਹਦੇ ਵਿੱਚ ਕਾਫੀ ਇੰਪੋਰਟੈਂਟ ਐਮ ਸੀ ਕਿਊਜ਼ ਉਹਨਾਂ ਬੰਦਾ ਸਿੰਘ ਬਹਾਦਰ ਦੇ ਜੀਵਨ ਦੇ ਨਾਲ, ਉਹਨਾਂ ਦੇ ਸੰਘਰਸ਼ ਦੇ ਨਾਲ, ਜਿਹੜੀਆਂ ਉਹਨਾਂ ਨੇ ਜਿੱਤਾਂ ਪ੍ਰਾਪਤ ਕੀਤੀਆਂ ਅਤੇ ਉਹਨਾਂ ਦੀ ਸ਼ਹੀਦੀ ਦੇ ਨਾਲ। ਉਮੀਦ ਹੈ ਤੁਹਾਨੂੰ ਇਹ ਸਾਰੇ ਪ੍ਰਸ਼ਨ ਸਮਝ ਆ ਗਏ ਹੋਣਗੇ। ਇਹ ਪ੍ਰਸ਼ਨ ਟਰਮ ਵਨ ਦੇ ਪੇਪਰ ਵਿੱਚ ਆਉਣ ਦੇ ਕਾਫੀ ਚਾਂਸ ਹੈ, ਤੋ ਇਸ ਲਈ ਇਹ ਵੀਡੀਓ ਬਾਰ-ਬਾਰ ਦੇਖੋ ਅਤੇ ਆਪਣੇ ਨਾਲ ਦੇ ਸਾਥੀਆਂ ਨੂੰ ਵੀ ਇਹ ਵੀਡੀਓ ਦੇਖਣ ਲਈ ਕਹੋ। ਤੋ ਇਸ ਦੇ ਨਾਲ ਤੁਹਾਡੇ ਟਰਮ ਵਨ ਦੇ ਸਿਲੇਬਸ ਦੇ ਗਿਆਰਾਂ ਦੇ ਗਿਆਰਾਂ ਪਾਠ ਇੱਥੇ ਕੰਪਲੀਟ ਹੁੰਦੇ ਨੇ। ਇਹਦੇ ਬਾਅਦ ਤੁਹਾਨੂੰ ਮੈਂ ਜੋ ਹਿਸਟਰੀ ਦੇ ਮਾਡਲ ਟੈਸਟ ਪੇਪਰ ਕਰਵਾਵਾਂਗਾ, ਜੋ ਕਿ ਤੁਹਾਨੂੰ ਕਾਫੀ ਜ਼ਿਆਦਾ ਹੈਲਪ ਕਰਨਗੇ। ਤੋ ਧੰਨਵਾਦ ਵੀਡੀਓ ਦੇਖਣ ਲਈ। ਸਾਰੇ ਵੀਡੀਓ ਦੇ ਲਿੰਕ ਤੁਹਾਨੂੰ ਜੋ ਵੀਡੀਓਸ ਮਿਲ ਜਾਣਗੇ, ਤੁਹਾਨੂੰ ਮੈਂ ਆਲਰੇਡੀ ਸ਼ੇਅਰ ਕੀਤੇ ਹੈ। ਬਾਰ-ਬਾਰ ਵੀਡੀਓ ਦੇਖੋ ਤੇ ਸਾਰਾ ਸਿਲੇਬਸ ਤੁਸੀਂ ਇੱਥੋਂ ਕਵਰ ਕਰ ਸਕਦੇ ਹੋ। And best of luck to all of you for term one exam. Thank you and good luck.